ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ ਪੰਜਾਬ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ, ਮੈਂ ਕੱਲ੍ਹ ਵੀ ਗੱਲਬਾਤ ਕੀਤੀ ਹੈ, ਅੱਜ ਵੀ ਕੀਤੀ ਹੈ। ਅੱਜ ਜਿੰਨੇ ਕੁ ਫੋਨ ਆਏ ਨੇ, ਉਹਦੇ ਵਿੱਚ ਵਿਦ ਪ੍ਰੂਫ ਸਾਡੇ ਕੋਲੇ ਰਿਕਾਰਡਿੰਗ ਪਈ ਹੈ। ਮੈਂ ਇਹ ਕਿਹਾ ਸੀ ਵੀ ਪਿੰਡਾਂ ਦੇ ਜਿਹੜੇ ਸਰਪੰਚ ਨੇ, ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਆਪਣਾ ਪਿੰਡ ਸੰਭਾਲਣ ਵਾਸਤੇ। ਪਿੰਡ ਦੇ ਵਿੱਚ ਕੀ ਹੋ ਰਿਹਾ ਹੈ, ਇਹ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਹੈ। ਇਹ ਗੱਲ ਮੈਂ ਅੱਜ ਦਾ ਨਹੀਂ, ਤਕਰੀਬਨ 2 ਸਾਲ ਤੋਂ ਲਗਾਤਾਰ ਕਹਿ ਰਿਹਾ। ਹੁਣ ਜਿਹੜੀ ਗੱਲ ਬਿਕਰਮ ਸਿੰਘ ਮਜੀਠੀਏ ਦੀ ਚੱਲਦੀ ਹੈ, ਵੈਸੇ ਮੈਂ ਕੱਲ੍ਹ ਕਿਹਾ ਸੀ ਕਿ ਉਹਦੇ ਨਾਮ ਨਾਲ ਬਿਕਰਮ ਚਿੱਟਾ ਲਾ ਦਿਆ ਕਰੋ, ਸਿੰਘ ਨਾ ਲਾਇਆ ਕਰੋ, ਜਾਂ ਮਜੀਠੀਆ ਚਿੱਟੇ ਦਾ ਸੌਦਾਗਰ ਲਾ ਦਿਆ ਕਰੋ, ਉਹ ਵੀ ਵਧੀਆ ਲੱਗਦਾ ਹੈ। ਕਿਉਂ ਕਿ ਜਾਂ ਕਹਿੰਦੇ ਜੇ, ਮਤਲਬ ਕਿ ਵੀ ਇਹ ਚੀਜ਼ਾਂ ਕਿਉਂ ਕੀ ਹੋ ਗਿਆ, ਜੇ ਵਿਆਹੀ ਨਹੀਂ ਜਾਂਦੀ, ਇਹ ਬੜੀਆਂ ਲੋਕਾਂ ਨੇ ਉਦਾਹਰਨਾਂ ਦਿੱਤੀਆਂ ਹੋਈਆਂ। ਪਰ ਜਿਹੜੀ ਮੈਂ ਗੱਲ ਕਰ ਰਿਹਾ, ਉਹਦਾ ਵਿਆਹ ਦੇ ਨਾਲ, ਸ਼ਗਨ ਦੇ ਨਾਲ ਕੋਈ ਮਤਲਬ ਨਹੀਂ, ਉਹ ਜ਼ਿੰਦਗੀ ਦੇ ਨਾਲ ਮਤਲਬ ਹੈ। ਜੇ ਤੁਹਾਡੀ ਜ਼ਿੰਦਗੀ ਖਤਮ ਹੋ ਗਈ, ਫਿਰ ਕਿਹਦਾ ਵਿਆਹ, ਕਿਹਦਾ ਮੁਕਲਾਵਾ, ਇਹ ਸਭ ਨੂੰ ਪਤਾ ਹੈ। ਮੈਂ ਜਿਹੜੀ ਗੱਲ ਕਰ ਰਿਹਾ, ਜਦੋਂ ਅਕਾਲੀਆਂ ਦਾ ਰਾਜ ਰਿਹਾ, ਵੈਸੇ ਸ਼ਬਦ ਅਕਾਲੀ ਹੈ, ਇਹਨਾਂ ਨੂੰ ਅਕਾਲੀ ਕਿਹਾ ਕਰੋ ਤੇ ਨਾਲ ਕਿਹਾ ਕਰੋ ਅਕਲੋਂ ਖਾਲੀ ਜਾਂ ਸ਼ੈਤਾਨੀ, ਇਦਾਂ ਕਹਿ ਦਿਆ ਕਰੋ, ਕਿਉਂਕਿ ਸ਼ੈਤਾਨ ਬਣ ਕੇ ਪੰਜਾਬ ਦਾ ਬੇੜਾ ਗਰਕ ਇਹਨਾਂ ਨੇ ਕੀਤਾ ਹੈ। ਜਿੰਨੇ ਵੀ ਪਿੰਡਾਂ ਦੇ ਸਰਪੰਚ ਨੇ, ਤਕਰੀਬਨ ਤਕਰੀਬਨ 100 ਦੇ ਵਿੱਚੋਂ 80 ਸਰਪੰਚ ਉਹ ਨੇ ਜਿਹੜੇ ਚਿੱਟੇ ਦੇ ਵਪਾਰੀ ਨੇ। ਔਰ ਜਿਹੜੇ ਮੈਨੂੰ ਅੱਜ ਫੋਨ ਆਏ ਨੇ, ਮੈਂ ਉਸ ਵਿਸ਼ੇ ਤੇ ਗੱਲ ਕਰਨ ਲੱਗਾ। ਦਿੜਬੇ ਦੇ ਵਿੱਚੋਂ ਇੱਕ ਫੋਨ ਆਇਆ, ਕਹਿੰਦੇ ਜੀ ਉੱਥੋਂ ਦਾ ਇੱਕ ਬੰਦਾ ਹੈ, ਉਹਦੇ ਕੋਲੇ 4 ਕਿੱਲੇ ਜ਼ਮੀਨ ਸੀ। ਅਕਾਲੀਆਂ ਦੇ ਰਾਜ ਵਿੱਚ 40 ਕਿੱਲੇ ਜ਼ਮੀਨ ਉਹਨੇ ਖਰੀਦੀ। ਹਾਲਾਂਕਿ ਸਰਪੰਚ ਨਹੀਂ ਹੈਗਾ, ਪਰ ਅਕਾਲੀਆਂ ਦਾ ਬੰਦਾ ਹੈ। ਹੁਸ਼ਿਆਰਪੁਰ ਤੋਂ ਫੋਨ ਆਇਆ। ਤਕਰੀਬਨ ਜਿੰਨੇ ਫੋਨ ਆਏ ਨੇ, ਉਹਦੇ ਵਿੱਚ ਅਗਲਿਆਂ ਨੇ ਮੋਹਰ ਲਾਈ ਕਿ ਜਦੋਂ ਅਕਾਲੀਆਂ ਦਾ ਰਾਜ ਸੀ, ਉਸ ਵਕਤ ਜਿਹੜੇ ਸਰਪੰਚ ਸੀ ਅਕਾਲੀਆਂ ਦੇ, ਉਹ ਬਹੁ ਗਿਣਤੀ ਵਿੱਚ ਸੀ, ਬਹੁਮਤ ਵਿੱਚ ਸੀ, ਤੇ ਉਹਨਾਂ ਨੇ ਚਿੱਟਾ ਵੇਚਿਆ। ਔਰ ਇਹ ਚਿੱਟਾ ਕਿਹਦਾ ਸੀ? ਅਕਾਲੀਆਂ ਦੀ ਸਰਕਾਰ ਵਿੱਚ ਬਿਕਰਮ ਮਜੀਠੀਆ ਜਾਂ ਮਜੀਠੀਆ ਚਿੱਟਾ, ਉਹਦਾ ਚਿੱਟਾ ਸੀ ਇਹ। ਤੇ ਉਸ ਵਕਤ ਤੁਸੀਂ ਅੰਦਾਜ਼ਾ ਲਾਓ ਵੀ ਜਿਸ ਬੰਦੇ ਕੋਲੇ 5-7 ਕਿੱਲੇ ਜ਼ਮੀਨ ਸੀ, ਉਹਨੇ 30-40 ਕਿੱਲੇ ਜ਼ਮੀਨ ਖਰੀਦੀ ਹੈ ਤੇ ਉਹਨੇ ਕਿੰਨੇ ਜਾਂ ਕਿੱਡੇ ਪੱਧਰ ਤੇ ਚਿੱਟੇ ਦਾ ਵਪਾਰ ਕੀਤਾ ਹੋਣਾ। ਔਰ ਜਦੋਂ ਤੁਸੀਂ ਕੈਲਕੂਲੇਸ਼ਨ ਕਰੋਗੇ ਨਾ, ਤਾਂ ਇਹ ਲੱਗਦਾ ਵੀ ਉਹ ਪਿੰਡ ਦੇ ਸਰਪੰਚ ਨੇ ਮੂਹਰੇ ਪੰਜ ਚਾਰ ਬੰਦੇ ਹੋਰ ਰੱਖੇ ਹੋਏ ਸੀ, ਉਹਦਾ ਨੈਟਵਰਕ ਸੀ ਇਹ ਚਿੱਟਾ ਵੇਚਣ ਵਾਸਤੇ। ਘੱਟੋ ਘੱਟ 50,000 ਕਰੋੜ ਰੁਪਈਏ ਦਾ ਇਹ ਬਜਟ ਹੈ ਜਿਹੜਾ ਪੰਜਾਬ ਦੇ ਵਿੱਚ ਇਹ ਕਾਰੋਬਾਰ ਹੋਇਆ। ਇਹਦਾ ਮਾਸਟਰਮਾਈਂਡ, ਇਹਦਾ ਮਾਲਕ ਕੌਣ ਹੈ? ਚਿੱਟੇ ਦਾ ਸੌਦਾਗਰ ਬਿਕਰਮ ਮਜੀਠੀਆ। ਇਹ ਕਰਤੂਤਾਂ ਨੇ ਇਹਨਾਂ ਦੀਆਂ। ਅੱਜ ਇੱਕ ਸੱਜਣ ਨੇ ਫੋਨ ਕੀਤਾ, ਉਹ ਕਹਿੰਦਾ ਜੀ ਭਗਵੰਤ ਮਾਨ ਦੇ ਰਾਜ ਵਿੱਚ ਵੀ ਚਿੱਟਾ ਚੱਲਦਾ ਹੈ। ਬਿਲਕੁਲ ਚੱਲਦਾ ਜੀ। ਮੈਂ ਬੋਲ ਰਿਹਾ ਨਾ, ਤੁਸੀਂ ਆਪਣੇ ਪਿੰਡ ਵਿੱਚ ਖੜ੍ਹੇ ਹੋ, ਸਰਪੰਚ ਦੇ ਧੌਣ ਵਿੱਚ ਜਾਂ ਗਲ ਵਿੱਚ ਹੱਥ ਕਿਉਂ ਨਹੀਂ ਪਾਉਂਦੇ ਤੁਸੀਂ? ਤੁਸੀਂ ਵੋਟਾਂ ਪਾਈਆਂ ਨੇ, ਪੰਚਾਇਤ ਨੂੰ ਇਕੱਠਾ ਕਰਕੇ ਕਿਉਂ ਨਹੀਂ ਬਹਾਉਂਦੇ ਤੁਸੀਂ? ਕਿਉਂ ਨਹੀਂ ਕਹਿੰਦੇ ਵੀ ਆਹ ਪਿੰਡ ਵਿੱਚ ਆਹ ਫਲਾਣਾ ਬੰਦਾ ਨਸ਼ਾ ਵੇਚ ਰਿਹਾ ਹੈ? ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ? ਮੈਂ ਉਹੀ ਬੰਦਾ ਹਾਂ ਜਿਹਨੂੰ ਤੁਸੀਂ ਗਲਕ ਕਹਿੰਦੇ ਸੀ, ਤੁਸੀਂ ਗੋਲਕ ਚੋਰ ਕਹਿੰਦੇ ਸੀ, ਬਹੁਤ ਕੁਝ ਤੁਸੀਂ ਮੈਨੂੰ ਕਿਹਾ। ਸਾਨੂੰ ਉਹਨਾਂ ਗੱਲਾਂ ਦੀ ਪਰਵਾਹ ਨਹੀਂ, ਪਰ ਮੈਂ ਪੋਤੜੇ ਫਰੋਲ ਕੇ ਰੱਖ ਦਿੱਤੇ, ਭਾਵੇਂ ਉਹ ਅਕਾਲੀ ਨੇ, ਭਾਵੇਂ ਕਾਂਗਰਸੀ ਨੇ, ਭਾਵੇਂ ਝਾੜੂ ਵਾਲੇ ਨੇ। ਜੇ ਤੁਹਾਨੂੰ ਪਤਾ ਵੀ ਸਾਡੇ ਪਿੰਡ ਵਿੱਚ ਆਹ ਬੰਦਾ ਚਿੱਟਾ ਵੇਚ ਰਿਹਾ ਹੈ, ਫਿਰ ਪੰਚਾਇਤ ਦੇ ਛਿੱਤਰ ਫੇਰੋ ਫੜ ਕੇ, ਬਹਾਓ ਸੱਥ ਵਿੱਚ, ਦੱਸੋ ਵੀ ਆਹ ਬੰਦਾ ਚਿੱਟਾ ਵੇਚਦਾ, ਵੀ ਕਾਰਵਾਈ ਕਿਉਂ ਨਹੀਂ ਕਰਵਾ ਰਹੇ? ਜੇ ਪੰਚਾਇਤ ਤੁਹਾਡੇ ਨਾਲ ਨਹੀਂ ਤੁਰਦੀ, ਥਾਣੇ ਤੱਕ ਨਹੀਂ ਜਾਂਦੀ, ਇਹਦਾ ਮਤਲਬ ਤੁਹਾਡੀ ਪੰਚਾਇਤ ਦੇ ਵਿੱਚ ਕਹਿ ਲਈਏ ਖਾਮੀ ਹੈਗੀ ਆ, ਤੁਹਾਡੀ ਪੰਚਾਇਤ ਇਨਵੋਲਵ ਹੈਗੀ ਆ ਨਸ਼ਾ ਵੇਚਣ ਦੇ ਵਿੱਚ। ਕਰੋ ਗੱਲ ਇਹ। ਜੇ ਪੰਜਾਬ ਨੂੰ ਬਚਾਉਣਾ ਹੈ, ਬੂਟਾ ਸਿੰਘ ਤਾਂ ਬੋਲ ਰਿਹਾ, ਸਾਥ ਦਿਓ ਫਿਰ। ਤੁਹਾਡੇ ਫਰਜ਼ ਨੇ, ਤੁਸੀਂ ਜਿਹੜੇ ਪਿੰਡ ਵਿੱਚ ਰਹਿੰਦੇ ਹੋ, ਕੀ ਗੱਲ ਇੱਕ ਬੰਦੇ ਦਾ ਵਿਰੋਧ ਨਹੀਂ ਕਰ ਸਕਦੇ? ਪੰਚਾਇਤ ਦੇ 10 ਬੰਦੇ ਹੋਣਗੇ, ਵੱਡਾ ਪਿੰਡ ਹੋਊ 12 ਹੋਣਗੇ, 15 ਹੋਣਗੇ, ਐਦੋਂ ਕਿੰਨੇ ਕੁ ਵੱਧ ਹੋਣਗੇ?
ਸਾਰਾ ਪਿੰਡ ਇਕੱਠਾ ਹੋ ਕੇ ਸਰਪੰਚ ਨੂੰ ਬਹਾਓ ਸੱਥ ਵਿੱਚ, ਦੱਸੋ ਵੀ ਕਿਹੜਾ ਬੰਦਾ ਨਸ਼ਾ ਵੇਚਦਾ ਹੈ। ਜੇ ਪੰਚਾਇਤ ਤੁਹਾਡੇ ਨਾਲ ਨਹੀਂ ਤੁਰਦੀ, ਇਹਦਾ ਮਤਲਬ ਇਹ ਹੈਗਾ ਫਿਰ ਸਰਕਾਰਾਂ ਨੂੰ ਦੋਸ਼ ਦੇਣ ਦੀ ਲੋੜ ਨਹੀਂ। ਫਿਰ ਤੁਹਾਡੇ ਪਿੰਡ ਦੀ ਬਣਾਈ ਹੋਈ ਪੰਚਾਇਤ ਚਿੱਟਾ ਵਿਕਾ ਰਹੀ ਹੈ, ਕਿਹਦੇ ਕਹਿਣ ਤੇ ਵਿਕਾ ਰਹੀ ਹੈ, ਇਹ ਛਿੱਤਰ ਫੇਰ ਕੇ ਪੁੱਛੋ। ਮੈਨੂੰ ਅੱਜ ਫੋਨ ਇਦਾਂ ਹੀ ਆਏ, ਕਹਿੰਦੇ ਜੀ ਆਹ ਵੇਚਦਾ, ਆਹ ਸਰਪੰਚ ਨੇ ਆਹ ਬਣਾ ਲਿਆ। ਇਹ ਤਾਂ ਪਹਿਲਾਂ ਹੀ ਪਤਾ ਸਾਨੂੰ। ਪਰ ਤੁਸੀਂ ਕਦੋਂ ਬੋਲੋਗੇ? ਜਦੋਂ ਤੱਕ ਤੁਹਾਡੇ ਘਰ ਦਾ ਕੋਈ ਮੈਂਬਰ ਨਸ਼ੇ ਦੇ ਨਾਲ ਮਰਦਾ ਨਹੀਂ, ਉਦੋਂ ਬੋਲੋਗੇ? ਜੇ ਪੰਜਾਬ ਨੂੰ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਹੈ, ਫਿਰ ਬੋਲੋ ਖੁੱਲ੍ਹ ਕੇ। ਮੈਂ ਫੋਨ ਨੰਬਰ ਇਸ ਕਰਕੇ ਦਿੱਤਾ ਹੈ ਵੀ ਜੇ ਕੋਈ ਡਰਦਾ ਹੈ ਤਾਂ ਮੈਂ ਉਹਦਾ ਨਾਂ ਲੈ ਦੂੰ, ਮੈਨੂੰ ਦੱਸੋ। ਪਰ ਇਦਾਂ ਨਹੀਂ, ਗਿਆਨੀ ਜੀ ਸਾਡਾ ਨਾਂ ਨਾ ਆਵੇ। ਜਦੋਂ ਤੁਹਾਡਾ ਕੋਈ ਮਰ ਗਿਆ, ਫਿਰ ਨਾਂ ਲਾਓਗੇ ਤੁਸੀਂ। ਦੱਸੋ ਮੈਨੂੰ, ਵੀਡੀਓ ਭੇਜ ਦਿਓ, ਨੰਬਰ ਭੇਜ ਦਿਓ, ਫੋਟੋ ਭੇਜ ਦਿਓ, ਉਸ ਬੰਦੇ ਦਾ ਨਾਮ ਭੇਜ ਦਿਓ, ਪਿੰਡ ਦਾ ਨਾਮ ਭੇਜ ਦਿਓ ਵੀ ਕੌਣ ਹੈ ਬੰਦਾ, ਆਪਾਂ ਬੋਲ ਦਿੰਨੇ ਆ। ਪੰਜਾਬ ਨੂੰ ਬਚਾਉਣ ਵਾਸਤੇ ਹਰੇਕ ਬੰਦੇ ਦਾ ਯੋਗਦਾਨ ਚਾਹੀਦਾ ਹੈ। ਭਗਵੰਤ ਮਾਨ ਮੁੱਖ ਮੰਤਰੀ ਹੈ, ਤੁਸੀਂ ਬਣਾਇਆ, ਉਹ ਕਰ ਰਿਹਾ ਜਿੰਨਾ ਕੁ ਉਹ ਤੋਂ ਹੋ ਰਿਹਾ ਓਨਾ ਕਰ ਰਿਹਾ। ਉਹ ਕੱਲੇ ਕੱਲੇ ਘਰ ਵਿੱਚ ਜਾ ਕੇ ਝਾੜੂ ਨਹੀਂ ਮਾਰ ਸਕਦਾ, ਕੱਲੇ ਕੱਲੇ ਘਰ ਦੀ ਗੰਦਗੀ ਨਹੀਂ ਸਾਫ਼ ਕਰਦਾ। ਸਾਨੂੰ ਦੱਸਣਾ ਪੈਣਾ, ਤੁਹਾਨੂੰ ਥਾਣਾ ਕਿਹੜਾ ਲੱਗਦਾ, ਜ਼ਿਲ੍ਹਾ ਕਿਹੜਾ ਲੱਗਦਾ, ਤਹਿਸੀਲ ਕਿਹੜੀ ਹੈ, ਇਹ ਤੁਹਾਨੂੰ ਆਵਾਜ਼ ਉਠਾਉਣੀ ਪੈਣੀ ਹੈ ਜੇ ਪੰਜਾਬ ਨੂੰ ਬਚਾਉਣਾ ਹੈ। ਤੇ ਨਹੀਂ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਿਓ, ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੇ ਵਿੱਚ ਉਹ ਦੁਰਦਸ਼ਾ ਹੋਣੀ ਹੈ, ਤੁਹਾਨੂੰ ਇੱਥੇ ਕੋਈ ਉਹ ਇਨਸਾਨ ਨਹੀਂ ਲੱਭਣਾ ਜਿਹਨੂੰ ਤੁਸੀਂ ਕਹਿ ਸਕੋ ਕਿ ਮੈਂ ਆਪਣੀ ਬੇਟੀ ਦਾ ਰਿਸ਼ਤਾ ਕਰਨਾ ਹੈ, ਇਹ ਨੌਜਵਾਨ ਨਸ਼ਿਆਂ ਤੋਂ ਰਹਿਤ ਆ, ਤੁਸੀਂ ਕਹਿ ਨਹੀਂ ਸਕੋਗੇ। ਪਹਿਲੀ ਗੱਲ ਤਾਂ ਕੁੜੀਆਂ ਦੀ ਗਿਣਤੀ ਬਹੁਤ ਥੋੜ੍ਹੀ ਹੈ ਜੇ ਤੁਸੀਂ ਕੈਲਕੂਲੇਸ਼ਨ ਕਰੋਗੇ ਮੁੰਡਿਆਂ ਦੇ ਮੁਤਾਬਕ। ਜਦੋਂ ਤੁਸੀਂ ਹੁਣ ਨਹੀਂ ਬੋਲਦੇ, ਫਿਰ ਤੁਹਾਨੂੰ ਜੇ ਤੁਹਾਡਾ ਮੁੰਡਾ ਨਸ਼ੇੜੀ ਹੈ ਨਾ, ਤਾਂ ਫਿਰ ਤੁਹਾਨੂੰ ਜਵਾਈ ਵੀ ਨਸ਼ੇੜੀ ਮਿਲੂ। ਇਹ ਗੱਲ ਚੇਤੇ ਰੱਖ ਲਿਓ। ਅਸੀਂ ਕਹਿੰਦੇ ਹਾਂ ਅਸੀਂ ਨੂੰਹ ਵਧੀਆ ਲਿਆਈਏ, ਤੇ ਜੇ ਕਿਸੇ ਨੂੰ ਨੂੰਹ ਵਧੀਆ ਦਿਓਗੇ, ਤੁਹਾਡੇ ਘਰ ਵੀ ਨੂੰਹ ਵਧੀਆ ਤਾਂ ਹੀ ਆਉਣੀ ਹੈ। ਜੇ ਤੁਹਾਡੀ ਕੁੜੀ ਦੇ ਸੰਸਕਾਰ ਵਧੀਆ ਹੋਣਗੇ ਨਾ, ਤਾਂ ਉਹਨੇ ਵੀ ਨੂੰਹ ਬਣ ਕੇ ਜਾਣਾ। ਇਹ ਗੱਲ ਚੇਤੇ ਰੱਖ ਲਿਓ। ਜੇ ਤੁਹਾਡਾ ਮੁੰਡਾ ਕਿਸੇ ਦੇ ਘਰ ਦਾ ਜਵਾਈ ਬਣੂਗਾ ਨਾ, ਤਾਂ ਫਿਰ ਤੁਹਾਡੇ ਘਰ ਦਾ ਵੀ ਕੋਈ ਜਵਾਈ ਬਣੂਗਾ।
ਇਹਨਾਂ ਗੱਲਾਂ ਨੂੰ ਆਪਣੇ ਘਰ ਤੋਂ ਸ਼ੁਰੂ ਕਰੋ। ਇਹ ਨਾਮੁਰਾਦ ਜਿਹੜੀ ਬਿਮਾਰੀ ਹੈ ਨਾ, ਤੇ ਤੁਹਾਡੇ ਜਿਹੜੇ ਸੁਪਨੇ ਨੇ, ਸ਼ੌਂਕ ਨੇ, ਤੁਹਾਡੀਆਂ ਖੁਸ਼ੀਆਂ ਨੇ, ਤੁਸੀਂ ਕਾਰਡਾਂ ਦੇ ਉੱਪਰ ਕੀ ਲਿਖਦੇ ਹੋ? ਮੈਂ ਹਜ਼ਾਰਾਂ ਆਨੰਦ ਕਾਰਜਾਂ ਤੇ ਅਰਦਾਸ ਕੀਤੀ, ਹਜ਼ਾਰਾਂ ਫਿਊਨਰਲਾਂ ਤੇ ਅਰਦਾਸ ਕੀਤੀ। ਜਦੋਂ ਵਿਆਹ ਦਾ ਕਾਰਡ ਛਪਦਾ, ਉਦੋਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਇਹ ਸ਼ਬਦ ਲਿਖਿਆ ਜਾਂਦਾ। ਤੇ ਉਹ ਖੁਸ਼ੀਆਂ ਕਦੋਂ ਆਉਂਦੀਆਂ ਨੇ? ਜਦੋਂ ਸਾਡੇ ਘਰ ਦੇ ਵਿੱਚ ਬੱਚਾ ਪੈਦਾ ਹੁੰਦਾ, ਉਹਦਾ ਜਨਮ ਦਿਨ ਮਨਾਉਂਦੇ ਆ, ਉਹਦਾ ਵਿਆਹ ਹੁੰਦਾ, ਉਦੋਂ ਖੁਸ਼ੀਆਂ ਮਨਾਈਆਂ ਜਾਂਦੀਆਂ। ਜੇ ਘਰ ਦੇ ਵਿੱਚ ਬੱਚਾ ਹੀ ਨਾ ਪੈਦਾ ਹੋਇਆ, ਕਿਹੜੀਆਂ ਖੁਸ਼ੀਆਂ ਦੀ ਗੱਲ ਕਰਦੇ ਹਾਂ ਅਸੀਂ? ਆ ਜਿਹੜੀ ਹੁਣ ਪੀੜ੍ਹੀ ਚੱਲਦੀ ਆ ਨਾ 20 ਤੋਂ 30 ਸਾਲ ਤੱਕ, ਤੇ ਇਹਨੂੰ ਖਤਮ ਹੁੰਦਿਆਂ 5-4 ਸਾਲ ਹੀ ਲੱਗਣੇ ਆ, ਜੇ ਇਦਾਂ ਤੁਹਾਡਾ ਰਵੱਈਆ ਰਿਹਾ, ਤੁਸੀਂ ਨਾ ਬੋਲੇ। ਜਿਹੜੀ ਮਰਜ਼ੀ ਸਰਕਾਰ ਆ ਜੇ, ਮੈਂ ਬਹੁਤ ਵਾਰੀ ਗੱਲ ਕਹੀ ਹੈ, ਸਰਕਾਰ ਕੋਈ ਨਸ਼ਾ ਨਹੀਂ ਬੰਦ ਕਰਾਊਗੀ। ਐਕਸ਼ਨ ਹੁੰਦਾ ਥੋੜਾ ਬਹੁਤਾ, ਉਹ ਹੋ ਜਾਂਦਾ ਹੈ। ਪਰ ਜਦੋਂ ਐਕਸ਼ਨ ਹੁੰਦਾ ਹੁੰਦਾ ਹੈ, ਤਾਂ ਅੱਗੋਂ ਤੁਸੀਂ ਹੁੰਗਾਰਾ ਕੀ ਦਿੰਦੇ ਹੋ? ਉਦੋਂ ਤੁਹਾਡੀ ਲੋੜ ਹੈ, ਤੁਹਾਡਾ ਸਾਥ ਚਾਹੀਦਾ ਹੈ। ਮੈਂ ਜਿਹੜੀ ਗੱਲ ਕਹੀ ਹੈ ਨਾ, ਇਹਨੂੰ ਥੋੜਾ ਜਿਹਾ ਧਿਆਨ 'ਚ ਰੱਖਿਓ। ਕਾਂਗਰਸ ਦੇ ਚਾਰ ਪੰਜ ਲੀਡਰ ਉਹ ਸੀ ਜਿਹੜੇ ਮਜੀਠੀਏ ਦੇ ਹੱਕ ਵਿੱਚ ਹੋ ਗਏ ਸੀ, ਤੇ ਜਦੋਂ ਮੈਂ ਦਿੱਤਾ ਨਾ ਨੂਣ ਚੰਗੀ ਤਰ੍ਹਾਂ ਤੇਲ ਦਿੱਤਾ, ਤੇ ਉਦੋਂ ਸਾਰੇ ਮੁੱਕਰ ਗਏ। ਚੰਨੀ ਕਹਿੰਦਾ ਮੈਂ ਤਾਂ ਅਗਵਾਈ ਦੇਣੀ ਹੈ ਜੀ, ਬਿਆਨ ਦਰਜ ਕਰਾਉਣਾ ਮਜੀਠੀਏ ਦੇ ਖਿਲਾਫ। ਹੁਣ ਪ੍ਰਤਾਪ ਸਿੰਘ ਬਾਜਵਾ ਵੀ ਬਦਲ ਗਿਆ ਤੇ ਖਹਿਰੇ ਦਾ ਬਿਆਨ ਆ ਗਿਆ, ਸਾਰੇ ਮੁੱਕਰ ਗਏ। ਹੁਣ ਪਤਾ ਹੈ ਵੀ ਛਿੱਤਰ ਪੈਣਗੇ ਚੰਗੀ ਤਰ੍ਹਾਂ, ਵੀ ਜਿਹੜੇ ਲੋਕਾਂ ਦੇ ਵਿੱਚ ਜਾ ਕੇ ਵੋਟਾਂ ਮੰਗਣੀਆਂ ਨੇ, ਉਹ ਲੋਕ ਜੁੱਤੀਆਂ ਦੇ ਹਾਰ ਪਾਉਣਗੇ। ਇਹਨਾਂ ਹਰਾਮਖੋਰਾਂ ਨੂੰ ਪਤਾ ਲੱਗ ਗਿਆ। ਇਹ ਘਾਟ ਤੁਹਾਡੀ ਹੈ। ਇਹ ਉਹੀ ਭਗਵੰਤ ਮਾਨ ਆ ਨਾ, ਮਹੀਨਾ ਕੁ ਪਹਿਲਾਂ ਕਹਿੰਦੇ ਸੀ ਇਹਨੇ ਬੇੜਾ ਗਰਕ ਕਰਤਾ, ਫਲਾਨਾ ਕਰਤਾ, ਢਿਮਕਾ ਕਰਤਾ, ਤੇ ਹੁਣ ਅਗਲੇ ਨੇ ਡੰਡਾ ਦਿੱਤਾ ਚੰਗੀ ਤਰ੍ਹਾਂ ਹਲਕ 'ਚ, ਕੋਈ ਹੋਰ ਨਾ ਸਮਝ ਲਿਓ। ਤੇ ਹੁਣ ਸਾਥ ਦਿਓ ਫਿਰ। ਮੈਂ ਜਿਹੜੀ ਗੱਲ ਕਹਿ ਰਿਹਾ, ਉਹਦੇ ਵੱਲ ਥੋੜਾ ਜਿਹਾ ਧਿਆਨ ਦਿਓ। ਪਿੰਡਾਂ ਦੀਆਂ ਪੰਚਾਇਤਾਂ ਜੇ ਚਾਹਣ ਤਾਂ ਪਿੰਡ ਦੇ ਸਰਪੰਚ ਦੀ ਜਿਹੜੀ ਪਾਵਰ ਹੈ ਨਾ, ਮੈਂ ਕਹਿੰਦਾ ਰਾਸ਼ਟਰਪਤੀ ਵੀ ਉਹਦੀ ਪਾਵਰ ਨੂੰ ਮੰਨੂਗਾ। ਜੋ ਪਿੰਡ ਦੀ ਪੰਚਾਇਤ ਨੇ ਕਹਿ ਦਿੱਤਾ, ਉਹ ਮੰਨਿਆ ਜਾਊ। ਕਿਹੜੀ ਉਹ ਅਦਾਲਤ ਹੈ ਜਿੱਥੇ ਪਿੰਡ ਦੀ ਪੰਚਾਇਤ ਦੀ ਗੱਲ ਨਾ ਮੰਨੀ ਜਾਵੇ? ਪਰ ਸਾਡੀ ਜੁਰਤ ਨਹੀਂ ਹੈਗੀ, ਨਾ ਤਾਂ ਅਸੀਂ ਉਹੋ ਜਿਹੀ ਪੰਚਾਇਤ ਬਣਾ ਸਕਦੇ ਹਾਂ, ਨਾ ਅਸੀਂ ਉਹੋ ਜਿਹਾ ਕੋਈ ਸਰਪੰਚ ਬਣਾਇਆ। ਜਿਹੜੇ ਬੰਦਿਆਂ ਨੇ 20-20 ਲੱਖ ਰੁਪਈਆ ਲਾ ਕੇ ਇਲੈਕਸ਼ਨਾਂ ਲੜੀਆਂ, ਸ਼ਰਾਬਾਂ, ਭੁੱਕੀ, ਫੀਮ ਸ਼ਰੇਆਮ ਵਰਤਾਈ ਲੰਗਰ ਦੀ ਤਰ੍ਹਾਂ, ਅਸੀਂ ਉਹਨਾਂ ਨੂੰ ਸਰਪੰਚ ਬਣਾਇਆ ਹੋਇਆ। ਉਹ ਤੋਂ ਆਸ ਰੱਖਦੇ ਆ? ਜਿਹੜੇ ਬੰਦੇ ਟੂਰਨਾਮੈਂਟ ਕਰਾਉਂਦੇ ਹੁੰਦੇ ਆ ਨਾ, ਉਹਦਾ ਮਤਲਬ ਇਹੀ ਹੁੰਦਾ ਵੀ ਨਸ਼ਿਆਂ ਤੋਂ ਰਹਿਤ ਕਰੀਏ ਨੌਜਵਾਨਾਂ ਨੂੰ। ਤੇ ਉਹ ਉਹੀ ਸਰਪੰਚ ਨੇ ਜਿਨ੍ਹਾਂ ਨੇ 20-20 ਲੱਖ ਦੀ ਸ਼ਰਾਬ ਵੰਡੀ ਹੁੰਦੀ ਹੈ ਤੇ ਉਹ ਬਾਅਦ ਵਿੱਚ ਟੂਰਨਾਮੈਂਟ ਕਰਾਉਂਦੇ ਆ। ਇਹ ਗੱਲਾਂ ਨੂੰ ਖੋਪੜ ਵਿੱਚ ਪਾ ਲਓ ਜੇ ਪੰਜਾਬ ਨੂੰ ਬਚਾਉਣਾ ਹੈ।
ਮੈਂ ਕੇਵਲ ਬੋਲ ਰਿਹਾ ਔਰ ਤੁਹਾਨੂੰ ਸ਼ਰੇਆਮ ਨੰਬਰ ਦਿੱਤਾ ਵੀ ਜਿਹੜਾ ਬੰਦਾ ਤੁਹਾਡੇ ਪਿੰਡ ਵਿੱਚ ਹੈਗਾ, ਉਹ ਸਰਪੰਚ ਹੋਵੇ, ਮੈਂਬਰ ਹੋਵੇ, ਕੋਈ ਸਰਕਾਰੀ ਆਫੀਸਰ ਹੋਵੇ, ਉਹਦਾ ਫੋਨ ਨੰਬਰ ਦਿਓ, ਉਹਦਾ ਨਾਂ ਦਿਓ, ਉਹਦੀ ਫੋਟੋ ਦਿਓ, ਮੈਂ ਬੋਲੂੰ। ਪਰ ਥੋੜ੍ਹਾ ਬਹੁਤਾ ਸਟੈਂਡ ਰੱਖੋ। ਪੰਜਾਬ ਨੂੰ ਬਚਾਉਣ ਵਾਸਤੇ ਇੱਕ ਬੰਦਾ ਕੁਝ ਨਹੀਂ ਕਰ ਸਕਦਾ, ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨ ਦੀ ਲੋੜ ਹੈ ਤੇ ਇੱਕ ਪਲੇਟਫਾਰਮ ਤੇ ਨਸ਼ਿਆਂ ਦੇ ਵਿਰੁੱਧ ਇਕੱਠੇ ਹੋਈਏ ਤੇ ਜੇ ਇਹ ਕੋਹੜ ਨਸ਼ਿਆਂ ਦਾ ਖਤਮ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।